ਹਾਂਜੀ ਬਾਬੇ, ਕੀ ਹਾਲ ਚਾਲ ਆ? ਹੋਰ ਠੀਕ ਸਾਰੇ? ਉੱਠਿਆ ਤਾਂ ਮੈਂ 7 ਵਜੇ ਸੀਗਾ ਪੂਰਾ ਹਨਾ, ਪਰ ਟਾਈਮ ਜਿਹਾ ਲੱਗ ਗਿਆ, 2:07 2 ਹੋ ਗਏ। ਅੱਜ ਇਹਨੂੰ ਛੱਡਦੇ ਆ ਪਹਿਲਾਂ। ਛੱਡਤੀ ਬਈ। ਇਹ ਵੀ ਗਈ। ਆਹ ਰਹਿ ਗਿਆ ਇਕੱਲਾ। ਆ ਜਾ। ਇਹ ਬਾਬੇ ਜੇ ਅੱਜ ਵੀ ਕੱਲ ਮੈਂ ਦਾਣੇ ਪਾ ਕੇ ਜਮੀ ਖਾਲੀ ਨੇ ਇਹ, ਠੀਕ ਹੈ। ਚਲੋ ਕੋਈ ਨਾ, ਅੱਜ ਦੇਖਦੇ ਹਾਂ ਕਿੰਨਾ ਟਾਈਮ ਕਰਦੀਆਂ ਨੇ, ਫਿਰ ਕਰਾਵਾਂਗੇ ਸ਼ੇਅਰ। ਦਾਣੇ ਹੀ ਪਾ ਦਈਏ ਬੱਚੇ ਵਿਚਾਰਿਆਂ ਨੂੰ। ਤਾਂ ਲਓ ਜੀ ਬਾਬੇ, 9 ਵੱਜ ਕੇ 26 ਮਿੰਟ ਹੋ ਗਏ। ਹੁਣ ਨੀਵੇਂ ਹੀ ਆ ਗਿਆ ਸੀ, ਮੈਂ ਵੀਡੀਓ ਨੂੰ ਬਣਾਈ, ਫਿਰ ਚੜ ਗਿਆ। ਠੀਕ ਹੈ। ਖੜ ਤੁਹਾਨੂੰ ਦਿਖਾਉਣਾ। ਐਂ ਰੱਖਦੇ ਆ ਯੂੰ ਮਾਰ ਕੇ ਬਾਬਿਓ ਜੀ। ਖੜ ਜਾਓ ਬਾਬੇ, ਕੱਦੂ ਵਾਲਾ ਆ ਗਿਆ। ਤਾਂ ਲਓ ਜੀ ਬਾਬੇ, ਦਿਖਾਈਏ ਮਾੜਾ ਜਿਹਾ। ਚਿੱਟੀਆਂ ਵਾਲੀ ਆ, ਉਹ ਫਿਰਦੀ ਆ, ਦਿਖਦੀ ਆ। ਤੇ ਇੱਧਰ ਜਹਾਜ਼ ਦੇਖੋ, ਆ ਫਿਰਦਾ, ਉਹ ਜਾਂਦਾ। ਠੀਕ ਹੈ, ਉਹ ਵਗ ਗਿਆ। ਹੈਂ, ਉਹ ਫਿਰਦੀਆਂ ਬਈ ਕਬੂਤਰੀਆਂ, ਆ ਸੀਗੀਆਂ, ਆ ਫਿਰਦੀਆਂ। ਉਹ ਫਿਰਦੀਆਂ।
ਠੀਕ ਹੈ, ਚਾਰ ਦੀਆਂ ਚਾਰੇ ਨੇ। ਚਲੋ ਕੋਈ ਨਾ, ਬਾਬੇ ਕਰਦੇ ਆ ਜੇ 11 ਗੁਰਾਂ ਦਾ ਟਾਈਮ ਕਰ ਜਿਆ ਕਰਨ, 12 ਦਾ ਰੋਜ਼, ਕੋਈ ਚੱਕਰ ਨਹੀਂ ਬਾਬੇ ਆਪਾਂ ਨੂੰ। ਜਿਵੇਂ ਤੁਹਾਨੂੰ ਹਨਾ ਬਈ ਪਹਿਲਾਂ ਕਿਹਾ ਸੀ ਪਿਛਲੇ ਵਲੌਗ 'ਚ ਵੀ ਪਾਣੀ ਦੇ ਸਕਦੇ ਆ, ਉਹ ਹਾਲੇ ਨਹੀਂ ਦਿੰਦੇ ਹਨਾ, ਹਾਲੇ ਥੋੜਾ ਜਿਹਾ ਫਿਰ ਲਾਵਾਂਗੇ ਪਾਣੀ, ਹਾਲੇ ਦੋ ਦੋ ਕਟਾਈਆਂ ਜਿਹੀਆਂ ਹੋਰ ਕਰਾ ਲਈ, ਠੀਕ ਹੈ, ਫਿਰ ਕਰਾ ਲਾਂਗੇ। ਤਾਂ ਹਾਂਜੀ ਬਾਬੇ ਬਈ, ਮੈਨੂੰ ਐ ਲੱਗਦਾ ਜਿਵੇਂ ਯਾਰ ਇਹਨਾਂ 'ਚ ਗਰਮੈਸ਼ ਭਰ ਰਹੀ ਹੈ ਕਬੂਤਰੀਆਂ 'ਚ, ਠੀਕ ਹੈ, ਚਾਰ ਦੀਆਂ ਚਾਰਿਆਂ 'ਚ, ਠੀਕ ਹੈ। ਇਹ ਜਦੋਂ ਮੈਂ ਫੋਨ ਅੰਦਰ ਰੱਖਿਆ ਹੋਣਾ, ਉਹਦੀ ਆ ਜਾਂਦੀਆਂ ਨੇ ਬਈ ਬੈਠਣਾ, ਇਸ ਤੋਂ ਬਾਅਦ ਫੇਰ ਮੁੜ ਜਾਂਦੀਆਂ ਨੇ। ਛਤਰੀ ਮੈਂ ਚਲਾਈ ਨਹੀਂ ਹੋਈ, ਮੈਂ ਕਿਹਾ ਇਹਨਾਂ ਦਾ ਜ਼ੋਰ ਲਵਾਉਂ। ਉੱਡਣੋਂ ਘਟ ਰਹੀਆਂ ਨੇ ਹਨਾ, ਪਹਿਲਾਂ ਬਹੁਤ ਉੱਡਦੀਆਂ ਸੀਗੀਆਂ, 7 ਵਜੇ ਉਡਾਉਂਦੇ ਹੁੰਦੇ। ਦੋ ਵੱਜ ਕੇ ਪਤਾ ਨਹੀਂ 25 25 ਮਿੰਟਾਂ ਦੇ ਇੰਨੇ ਵਜੇ ਆਇਆ ਕਰਦੀਆਂ, 2:48 ਤੇ। ਪਹਿਲਾਂ ਵਾਲਾ ਟਾਈਮ ਮੇਰੇ ਹਲੇ ਵੀ ਯਾਦ ਹੈ, 2023 ਦਾ, ਠੀਕ ਹੈ ਬਈ, ਪਤਾ ਨਹੀਂ 2022 ਸੀ, ਹੁਣ 23 ਆ, ਹਾਂ 23 ਚ ਰੱਖ ਲਏ ਸੀ ਗਰਮੀ ਦੇ ਵਿੱਚ। ਉਦੋਂ ਬਹੁਤ ਉੱਡਦੀਆਂ ਸੀ ਜਾਂ ਨਜਾਇਜ਼। ਤੁਹਾਨੂੰ ਪਤਾ ਕਾਲੀ ਚੀਨੀ ਕਿੰਨਾ ਜ਼ੋਰ ਮਾਰਦੀ ਸੀ। ਉਹ ਵੀ ਇਸ ਨੇ ਪੁੱਠੀ ਲੱਤ ਲਾਈ ਆ ਉਹਨੂੰ। ਇਹ ਹੁਣ ਇਹ ਆਪ ਤਾਂ ਬੈਠਣੋਂ ਹਟ ਗਈ, ਉਹਨੂੰ ਲਾ ਕੇ ਹੁਣ ਟਾਵਰ ਤੇ ਉਹ ਵਾਰੀ ਵਾਰੀ ਜਾਈ ਗਈ, ਇਹ ਹਟ ਗਈ ਜਾਣੋ। ਇੱਕ ਦਿਨ ਬੈਠੀ ਸੀ ਇਹ ਚਿੱਟੀਆਂ ਵਾਲੀ ਆਪਣੀ ਹਨਾ, ਮੁੜ ਕੇ ਨਹੀਂ ਇਹਨੇ ਬੈਠੀ। ਹੁਣ ਕੀ ਕਰੀਏ, ਉਹ ਤਾਂ ਲਿਆ ਨਹੀਂ ਸਕਦੇ ਆਪਾਂ ਵਾਪਸ ਆਪਣੀ ਕਾਲੀ ਪੂੰਛ ਵਾਲੀ ਕਾਲੀ ਚੀਨੀ। ਬਾਹਲਾ ਉੱਡਦੀ ਸੀ ਬਾਬੇ ਉਹ ਹਨਾ, ਆ ਬਲੱਡ ਇਹ ਜਿਹਾ ਤੀ, ਬਾਹਲਾ ਤੱਤਾ ਸੀਗਾ। ਤੁਹਾਨੂੰ ਪਤਾ ਰਾਤ ਰਾਤ ਨੂੰ ਵੀ ਕਈ ਕਦੇ ਕਦੇ ਲਾਉਂਦੇ ਸੀ, ਠੀਕ ਹੈ। ਉੜਦੀ ਬਾਹਲੀ ਸੀ ਯਾਰ। ਆ ਫਿਰਦੀਆਂ ਨੇ ਕਤੀੜ, ਕਤੀੜ ਖਾਨੇ। ਬਸ ਇਹ 'ਚ ਤਿੰਨ ਠੀਕ ਨੇ, ਟੰਡ ਹੋ ਗਈ ਤੇ ਉਹ ਡੱਬੀ ਹੋ ਗਈ, ਇੱਕ ਆਹ ਪੱਠੀ ਹੋ ਗਈ। ਆ ਚਿੱਟੀਆਂ ਵਾਲੀ ਦਾ ਜਲੂਸ ਵੱਢ ਕੇ ਰੱਖਦੀ ਆ ਬਈ। ਕਦੇ ਕਦੇ ਮਨ ਖੁਸ਼ ਕਰ ਦਿੰਦੀ ਆ, ਕਦੇ ਕਦੇ ਉਦਾਸ ਕਰ ਦਿੰਦੀ ਆ। ਆਹ ਫਿਰਦੀ ਆ ਲੈ। ਜਾਂ ਤਾਂ ਯਾਰ ਉੱਡੇ ਸਮਾਰ ਕੇ ਹਨਾ, ਜਾਂ ਦੇਖਦੇ ਇਹਨੂੰ ਬੰਦ ਹੀ ਕਰ ਦਾਂਗੇ, ਪਰ ਇਹਨੂੰ ਡਾਉਣਾ ਡੂਣਾ ਨਹੀਂ, ਕਬੂਤਰੀ ਖਰਾਬ ਕਰਦੀ ਹੈ।
ਦੂਜੀਆਂ ਫਿਰਦੀਆਂ। ਠੀਕ ਆ, ਕਦਾ ਆਪਣੇ ਲਈ ਵੀ ਜਾਨਵਰ ਵੀ ਘੱਟ ਨੇ। ਚਲ ਦੇਖਦੇ ਆਂ ਬਈ ਆ ਕਬੂਤਰੀਆਂ ਨੂੰ ਹਨਾ, ਅੱਜ ਰਾਤ ਨੂੰ ਉਹ ਲਾ ਦਾਂਗੇ ਗਰਮੀ ਕੱਢਣ ਵਾਲੀ, ਠੀਕ ਹੈ, ਆਪੇ ਲਾ ਦੇਣਾ ਹੈ, ਠੀਕ ਆ ਬਈ। ਫਿਰ ਦੇਖਾਂਗੇ ਅਗਲੇ ਦਿਨ ਉਡਾ ਕੇ। ਕਬੂਤਰੀਆਂ ਫੇਰ ਬਾਗੀਆਂ ਉੱਚੀਆਂ, ਇਹ ਉਹ ਫਿਰਦੀਆਂ ਦਿਖੀਆਂ ਵੀ ਉੱਚੀਆਂ ਬਾਗੀਆਂ ਵਾ ਉਹ, ਠੀਕ ਹੈ। ਲਓ ਜੀ ਬਾਬਿਓ, ਚਿੱਟੀਆਂ ਵਾਲੀ ਆਪਣੀ ਉਹ ਬਹਿ ਗਈ। ਕੋਈ ਨਾ, ਕੋਈ ਨਾ, ਗਿਣ ਗਿਣ ਬਾਅਦ ਲਾਉਂ। ਮੈਨੂੰ ਤਾਂ ਪਾਇਆ ਸੀ ਨਾ ਇਹਨਾਂ ਠੰਡਾਂ 'ਚ, ਲਾਉਣੇ ਪਿਆ ਕਰਦੇ, ਲਾਉਣੇ ਮੈਨੂੰ, ਠੀਕ ਹੈ। ਹੁਣ ਦੇਖ ਕਿੱਥੇ ਜਾ ਜਾ ਬਹਿੰਦੀ ਐ। ਇਹਨਾਂ ਨੂੰ ਵੀ ਬਿਠਾ ਲਿਆ ਤੇ ਪਰ ਇਹਨਾਂ ਨੂੰ ਆਦਤ ਨਹੀਂ ਬੈਠਣ ਦੀ, ਹਨਾ, ਜਮੀ ਬੈਠਣ ਵਾਗੇ ਦੀ ਨੇ ਇੱਦਾਂ ਵੀ, ਠੀਕ ਹੈ। ਕੋਈ ਨਾ, ਕਰੂੰ ਇਹਦਾ ਇੰਜਣ ਮੈਂ, ਇਹਦਾ ਡੰਨਾ ਇਹਨੂੰ ਪਰੇ, ਗੰਦ ਪਾ ਰੱਖਿਆ ਪੂਰਾ। ਲਓ ਜੀ ਬਾਬੇ, ਉਹ ਵੀ ਆਈ ਜਾਂਦੇ ਨੇ। ਠੀਕ ਹੈ, ਆ ਗਏ ਬਾਈ ਤਿੰਨ ਦੇ ਤਿੰਨੇ ਕਬੂਤਰ। ਉਹਦਾ ਤਾਂ ਛੱਡੋ ਪਰੇ, ਹੁਣ ਤਾਂ ਚੁਕਾਵਾਂਗੇ ਹੀ ਚੁਕਾਵਾਂਗੇ। ਬਹੁਤ ਦੁਖੀ ਕਰ ਲਿਆ ਬਈ, ਠੀਕ ਹੈ। ਐ ਹਨਾ, ਲੈ ਉੱਥੇ ਜਾ ਕੇ ਬਹਿ ਗਈ ਹਨਾ, ਵੀ ਜੇ ਜ਼ੋਰ ਲੱਗਿਆ ਤੂੰ ਘਰੇ ਆ, ਥੱਲੇ ਆ ਜਾ, ਕੀ ਕਰੀਏ। ਚਲੋ ਕੋਈ ਨਾ ਬਾਬਿਓ, ਦੇਖਦੇ ਆ, ਚੁਕਾਉਣੇ ਆ ਤਾਂ ਚਿੱਟੀਆਂ ਵਾਲੀ ਨੂੰ। ਲੈ ਆ ਗਈ, ਹੁਣ ਕਾਹਨੂੰ ਆਉਣੀ ਆ, ਹੁਣ ਵੀ ਉੱਥੇ ਹੀ ਰਹਿਣਾ। ਆ ਗਈ ਮਸਤੀ ਹੋਈ। ਆ ਦੇ, ਹੁਣ ਲੱਛਣ ਕਰਦੀ ਹੈ, ਬੈਠੇ ਵੀ ਨਹੀਂ ਜਾਂਦਾ। ਚਲੋ ਜੀ ਬਾਬੇ, ਲਾਈਏ ਪਰੇ ਇਹਨਾਂ ਨੂੰ। ਦੇਖੋ ਕਹਿੰਦੇ ਕੋਈ ਨਾ, ਚਿੱਟੀ ਵਾਲੀ ਤੇਰਾ ਹਿਸਾਬ ਕਿਤਾਬ ਕਰੂੰ ਮੈਂ। ਤਾਰ ਲਏ ਬਈ ਕਬੂਤਰ ਤਾਂ, ਕਬੂਤਰੀਆਂ। ਠੀਕ ਹੈ, ਚਲੋ ਲਾ ਦਿਆਂ, ਪਾਣੀ ਪੂਣੀ ਦਿੰਨੇ ਆ। ਲਓ ਜੀ ਬਾਬੇ, ਦੇਖੀਏ ਖਾਲੀ ਕੌਲੀ ਹੈ। ਉਹ ਤੇਰੀ, ਉਹ ਤੇਰੀ, ਲੈ ਇੱਧਰ ਕੀ ਹੈ? ਨਾ ਬਈ, ਫੇਰ ਅੱਜ ਦੇਖੀ, ਦੇਖੀ, ਲੈ, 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 ਖਾਲੀ ਤੀ।
ਕੁਛ ਨਹੀਂ ਹੈਗਾ, ਲਿਆਉਣਾ ਤੁਹਾਡੇ ਵਾਸਤੇ। ਚਿੱਟੀਆਂ ਵਾਲੀਏ, ਤੂੰ ਸੁਧਰ ਜਾ, ਤੈਨੂੰ ਮੈਂ ਹਾਲੇ ਵੀ ਮੌਕਾ ਦਿੰਦਾ, ਨਹੀਂ ਤੈਨੂੰ ਨਾ ਆਏਂ ਮਰੋੜ ਕੇ ਹੋਰ ਕਿਧਰੇ ਛੱਡਿਆ ਤੈਨੂੰ ਮੈਂ। ਠੀਕ ਹੈ, ਚਲੋ ਬਾਬੇ ਲਿਆਉਣੇ ਊਂ ਹਨਾ, ਮੂੰਹ ਲਵਾਉਣਾ ਜ਼ਰੂਰੀ ਹੁੰਦਾ ਕਬੂਤਰੀ ਦਾ ਜਾਂ ਕਬੂਤਰ ਦਾ ਆਉਂਦੇ ਵਕਤ ਆਉਣ ਸਾਰ ਥੋੜ੍ਹਾ ਥੋੜ੍ਹਾ ਜਿਹਾ ਹਨਾ, ਨਹੀਂ ਆਏਂ ਫਿਰ ਔਖਾ ਹੋ ਜਾਂਦਾ। ਇਹ ਬਈ 10 ਵੱਜ ਕੇ 40 ਮਿੰਟਾਂ ਤੇ ਆ ਗਈਆਂ, ਠੀਕ ਹੈ, ਤਿੰਨੇ। ਵੈਸੇ ਸੁੱਕੀਆਂ ਨੇ, ਕੋਈ ਨਾ, ਇਹਨਾਂ ਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਣੀ ਪੱਕਾ ਲਾਉਣੇ ਹੀ ਲਾਉਣੇ। ਖੜ੍ਹ ਜਾ, ਪਹਿਲਾਂ ਦੋ ਕਬੂਤਰੀਆਂ ਉੱਤੇ ਛੱਡੀਏ। ਖੜ੍ਹ ਜਾ, ਇੱਕ ਤਾਂ ਇਹਨੂੰ ਛੱਡ ਦਿੰਦੇ ਆ, ਇਹ ਬਾਹਲੀ ਕਾਹਲ ਜਿਹੀ ਕਰਦੀ ਹੈ, ਤੇ ਇੱਕ ਇਹਨੂੰ ਛੱਡ ਦਿੰਦੇ ਆ। ਦੇਖੋ ਓਏ, ਮੂੰਹ ਆ ਗਿਆ ਤੀ ਵਿੱਚ। ਕੋਈ ਨਾ, ਕੋਈ ਨਾ, ਪਿਆਉਣੇ ਆ, ਪਿਆਉਣੇ ਆ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ। ਠੀਕ ਹੈ। ਦੇਖਿਓ ਬਾਬੇ, ਦੇਖਿਓ। ਚਲੋ ਪਹਿਲਾਂ ਇਹਨਾਂ ਨੂੰ ਪਿਆ ਦਈਏ। ਬਸ, ਬਸ। ਬਹੁਤ ਆ, ਚਿੱਟੀਆਂ ਨੇ ਜ਼ਿਆਦਾ ਪੀ ਲਿਆ। ਜ਼ੋਰ ਤਾਂ ਵੈਸੇ ਹੁਣ ਤਾਂ ਖਾਲੀ ਆ, ਕੋਈ ਨਾ। ਪਾਣੀ ਤੇ ਦੇਖਦੇ ਆ ਕੀ ਲੱਲਰ ਲਾਉਂਦੀਆਂ ਨੇ। ਲਓ, ਲਓ ਜੀ ਬਾਬਾ, ਪਿਆ ਤਾ ਥੋੜ੍ਹਾ ਜਿਹਾ, ਇੱਕ ਵਾਰ ਹੋਰ। ਬਸ, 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 ਬਸ। ਪਿਆ ਤਾ ਬਈ ਪਾਣੀ ਤਾਂ। ਚਲੋ ਲਾ ਦਈਏ ਪਰੇ। ਤਾਂ ਬਾਬੇ ਸੱਚੀ ਇਹਦੇ ਵਿੱਚ ਗਰਮੈਸ਼ ਭਰ ਰਹੀ ਆ। ਪਾਣੀ ਬਿਠਾ ਕੇ ਜਦੋਂ ਬਿਠਾਈ ਬਈ ਸੁੰਗੜ ਕੇ ਜੇ ਬਹਿ ਗਈ ਹਨਾ। ਐਂ ਕਬੂਤਰੀ ਦਾ ਪਤਾ ਲੱਗ ਜਾਂਦਾ ਜਾਂ ਕਬੂਤਰ ਦਾ, ਸੁੰਗੜ ਕੇ ਜੇ ਬਹਿ ਜੇ ਜਾਨਵਰ, ਫਿਰ ਉਹ ਪਾਣੀ ਬਸ ਜਾਂ ਤਾਂ ਪਾਣੀ ਮੰਗਦਾ ਹੋਊਗਾ, ਠੀਕ ਆ, ਜਾਂ ਗਰਮੀ ਭਰ ਗਈ ਉਹਦੇ ਵਿੱਚ। ਗਰਮੀ ਭਰ ਰਹੀ ਹੈ ਨਾ ਸਾਰਿਆਂ ਦੇ ਵਿੱਚ। ਆਹ ਠੀਕ ਆ ਹਾਲੇ, ਠੀਕ ਹੈ, ਕੋਈ ਨਾ, ਹੁਣ ਇਹਨਾਂ ਦਾ ਵੀ ਕਰਾ ਦਈਏ ਥੋੜ੍ਹਾ ਜਿਹਾ। ਚੱਲ ਬਸ, ਤੇ ਹੁਣ ਉਤਲਿਆਂ ਦਾ। ਬਸ, ਬਸ, ਬਸ। ਲੈ, ਬਸ, ਹੋਰ ਕਿੰਨਾ ਕੁ ਪੀਏਂਗੀ? ਲਓ ਜੀ ਬਾਬੇ, ਛੱਡ ਦਈਏ ਇਹਨਾਂ ਨੂੰ ਵਿੱਚ ਹੀ ਇਹਨਾਂ ਦੇ। ਚਲੋ।
ਗਏ ਤਾਂ। ਤਾਂ ਲਓ ਜੀ ਬਾਬੇ, ਰੱਖ ਦਈਏ ਇਹਨੂੰ ਪੂਰਾ ਭਰ ਕੇ। 10 ਕੁ ਮਿੰਟ ਹੋ ਗਏ। ਦੇਖੋ, ਦੇਖੋ, ਦੇਖੋ। ਲੈ, ਲੈ, ਹੌਲੀ ਪੀ ਲੋ। ਚਲੋ ਬਸ ਬਹੁਤ ਆ, ਇੰਨਾ ਨਹੀਂ ਪੀਆ ਕਰਦੇ। ਆਪਦੇ ਲੋਰ ਨਾਲ ਜ਼ੋਰ ਮਾਰ ਕੇ ਆਉਂਦੇ ਨੇ, ਪਰ ਟਾਈਮ ਬਾਹਲਾ ਨਹੀਂ ਕਰਦੇ ਹਨਾ, ਉੱਚੇ ਵਗ ਜਾਂਦੇ ਨੇ। ਅੱਜ ਤਾਂ ਹਵਾ ਵੀ ਨਹੀਂ ਚੱਲੀ ਹੋਈ ਸੀ। ਕਦੇ ਕਦੇ 12 ਵੱਜ ਕੇ ਪਤਾ ਨਹੀਂ ਕਿੰਨੇ ਦਾ ਟਾਈਮ ਕਰ ਦਿੰਦੇ ਨੇ, ਕੋਈ ਅਤਾ ਪਤਾ ਨਹੀਂ। ਗਰਮੀ ਭਰ ਜਾਂਦੀ ਹੈ, ਕੀ ਕਰੀਏ ਹੁਣ? ਠੀਕ ਹੈ, ਠੰਡੀ ਚੀਜ਼ਾਂ ਦੇਖਦੇ ਹਾਂ, ਲਿਆਵਾਂਗੇ ਕੋਈ। ਬਸ ਇਸ ਤੋਂ ਬਾਅਦ 10 ਕੁ ਮਿੰਟਾਂ ਤੱਕ ਇਹਨਾਂ ਨੂੰ ਦਾਣੇ ਵੀ ਰੱਖ ਲਾਂਗੇ। ਤਾਂ ਲਓ ਜੀ ਬਾਬੇ, ਦਾਣੇ ਪਾ ਆਈਏ ਕਬੂਤਰੀਆਂ ਆਪਣੀਆਂ ਨੂੰ। ਆਪਣੀਆਂ ਜੀ ਕਬੂਤਰੀਆਂ ਜਿਹੜੀਆਂ ਹੈਗੀਆਂ ਨੇ ਜੀ, ਦਾਣੇ ਭਰ ਲਈਏ। ਬਾਹਲੇ ਨਹੀਂ ਪਾਉਣੇ ਹਨਾ, ਆਥਣੇ ਉਹ ਲਾਉਣੀ ਆ ਆਪਾਂ ਨੇ ਗਰਮੀ ਵਾਲੀ ਇਹਨੂੰ ਜਵੈਣ ਜੀ। ਦੇਖੋ ਲੈ, ਇਹਨਾਂ ਨੂੰ ਆਪਦੇ ਆਪਦੇ ਹਾਊਸ 'ਚ ਦਾਣੇ ਖਾਣੇ ਦੀ ਜਿੰਨੇ ਕੁ ਖਾ ਲਏ ਇਹਨਾਂ ਨੇ। ਠੀਕ ਹੈ, ਚਲੋ ਚੱਲੀਏ। ਚਲੇ ਗਏ। ਚਲੋ ਮਿਲਦੇ ਹਾਂ ਅਗਲੇ ਵਲੋਗ ਦੇ ਨਾਲ। ਬਾਏ ਬਾਏ, ਗਰਮੀ ਬਹੁਤ ਹੈ, ਬਾਏ।